ਠੀਕ ਹੈ ਕੋਈ ਗੱਲ ਨਹੀਂ ਕੋਈ ਨਹੀਂ ਜਰਨੀ ਕਵਰ ਬਹੁਤ ਚੰਗਾ ਮਾਹੌਲ ਬਣਿਆ ਇਹ ਬਿਲਕੁਲ ਦੀ ਬੜੀ ਖੁਸ਼ੀ ਦੀ ਗੱਲ ਹੈ ਅ ਅੱਜ ਅੰਤਰਰਾਸ਼ਟਰੀ ਯੋਗ ਦਿਵਸ ਦੇ ਵਿੱਚ ਬਟਾਲਾ ਵਾਸੀਆਂ ਨੇ ਕਾਫੀ ਯੋਗਦਾਨ ਪਾਇਆ ਔਰ ਮੈਂ ਕਹਿ ਸਕਦਾ ਕਿ ਸਾਡੇ ਜਿਹੜੇ ਦੂਰੋਂ ਅ ਚੰਡੀਗੜ੍ਹ ਤੋਂ ਵੀ ਜਿਹੜੇ ਆਏ ਨੇ ਮੈਂ ਇਹਨਾਂ ਦਾ ਵੀ ਦਿਲੋਂ ਧੰਨਵਾਦ ਕਰਦਾ ਸਾਰੇ ਆਫੀਸਰ ਸਹਿਬਾਨਾਂ ਦਾ ਵੀ ਧੰਨਵਾਦ ਕਰਦੇ ਕਿਉਂਕਿ ਇੱਕ ਮੈਸੇਜ ਹੈ ਸੇਧ ਹੈ ਜੇ ਇਨਸਾਨ ਬਿਮਾਰੀਆਂ ਤੋਂ ਦੂਰ ਹੈ ਉਹਦੀ ਜ਼ਿੰਦਗੀ ਹੈ ਜ਼ਿੰਦਗੀ ਉਹਦੀ ਸਵਰਗ ਹੈ ਠੀਕ ਹੈ ਬਟ ਕਿਤਨਾ ਕਿਤੇ ਜਿਹੜੇ ਜੋਗਾ ਨਹੀਂ ਕਰਦੇ ਮੇਰਾ ਉਹਨਾਂ ਨੂੰ ਵੀ ਮੈਸੇਜ ਹੈ ਵੀ ਦੇਖੋ ਜ਼ਿੰਦਗੀ ਤਾ ਦਿੱਇਆ ਜੇ ਤੁਸੀਂ ਠੀਕ ਹੋ ਤੁਸੀਂ ਸਿਹਤਮੰਦ ਹੋ ਜੇ ਜੋਗਾ ਕਰਾਂਗੇ ਤੇ ਮੈਨੂੰ ਇਨਾ ਪਤਾ ਵੀ ਅਧੀਆਂ ਬਿਮਾਰੀਆਂ ਜਿਹੜੀਆਂ ਉਹ ਬੰਦੇ ਦੀਆਂ ਕੱਟ ਜਾਂਦੀਆਂ ਨੇ ਸੋ ਉਹਦੇ ਨਾਲ ਸਰੀਰ ਵੀ ਫਿੱਟ ਰਹਿੰਦਾ ਸੋ ਮੇਰੇ ਅੱਜ ਕਹਿਣ ਦਾ ਪਾਵੇ ਆ ਵੀ ਜੋਗ ਇੱਕ ਜ਼ਿੰਦਗੀ ਦਾ ਹਿੱਸਾ ਹੋਣਾ ਚਾਹੀਦਾ ਸੋ ਰਿਣੀਆ ਜਿਹੜਾ ਉਪਰਾਲਾ ਜਿਹੜਾ ਹੈ ਬਟਾਲਾ ਵਾਸੀਆਂ ਦੇ ਵੀ ਹਿੱਸੇ ਆਇਆ ਉਹ ਸਾਰੇ ਬਟਾਲਾ ਵਾਸੀਏ ਜਿਹੜੇ ਨੇ ਸਾਰੇ ਇਕੱਠੇ ਹੋਏ ਮੈਂ ਦਿਲ ਦੀ ਗਹਿਰਾਈ ਤੋਂ ਤੁਹਾਨੂੰ ਅਨੁਸ਼ਾਸਨ ਕਿ ਤੁਮੇ ਜੋਗਾ ਕਰਨਾ ਕਿੰਨਾ ਕੁ ਜ਼ਰੂਰੀ ਆ ਸਰੀਰ ਭਾਰਤੀ ਯੋਗ ਸੰਸਥਾਨ ਵੱਲੋਂ ਮੈਂ ਜ਼ਿਲ੍ਹਾ ਪ੍ਰਮੁਖ ਨਵੀਨ ਸਾਰਿਆਂ ਦਾ ਇੱਕ ਜਿੱਥੇ ਸਵਾਗਤ ਕਰਦਾ ਵਾਂ ਉੱਥੇ ਇੱਕ ਆਵਾਜ਼ ਵੀ ਕਰਦਾ ਵਾਂ कि सारे योग वा एक दिन का काम नहीं है योग प्रतिदिन योग है एक दिन योग नहीं है योग प्रतिदिन योग है तो एक स्वस्थ व्यक्ति ही अपने परिवार को अपने शहर को अपने समाज को और अपने देश को आगे ले जा सकता है इसके लिए हमें नित्य योग करना चाहिए हमारे प्रधानमंत्री जी का और हमारे जो प्रदेश के मुख्यमंत्री जी है वो दोनों ही इस कार्य में हमारा खूब सहयोग दे रहे हैं हमें मोटिवेट कर रहे हैं देखिए और भी बहुत सी चीज़ें हैं शरीर को स्वस्थ रखने के लिए योग ही क्यों योग केवल शरीर को स्वस्थ नहीं रखता ये हमारे मन को स्वस्थ रखता है क्योंकि जिसका मन कमज़ोर हो जाता है वही नशे में जाता है वही अपने मार्ग से भटकता है और जब मन स्ट्रॉन्ग होता है फिर हमारी आध्यात्मिक उन्नति होती है तो एक तो एक आध्यात्मिक उन्ती का मार्ग है जो हमारे ऋषि मुनियों ने हमें दिया है तो हम एक दिन योग नहीं प्रतिदिन योग अपनाएं धन्यवाद नवीन जी चेतनप्रीत कौर मेरी फर्स्ट पोजीशन गोल्ड पोजीशन आई सी थर्ड वर्ल्ड रैंकिंग चैंपियनशिप जिड़ी की थाईलैंड बैंकॉक च हुई सी ਕੀ ਕਿਤੇ ਆਏ ਯੋਗਾ ਕਰਾਉਣ ਕਿੰਦਾ ਲੱਗਾ ਐ ਮੈਨੂੰ ਕਾਫੀ ਅੱਛਾ ਲੱਗਾ ਯੋਗਾ ਵੈਸੇ ਵੀ ਮੇਰੀ ਕਲੀ ਗੇਮ ਨਹੀਂ ਮੇਰਾ ਪੈਸ਼ਨ ਹੈ ਤੋਂ ਮੈਨੂੰ ਐਕਸਪ੍ਰੈਸ ਕਰਨਾ ਵਧੀਆ ਲੱਗਦਾ ਆ ਯੋਗਾ ਜਿੱਦਾਂ ਕਿ ਸਾਰਿਆਂ ਨੂੰ ਪਤਾ ਆ ਫਿਜ਼ੀਕਲ ਹੈਲਥ ਲਈ ਤਾਂ ਅੱਛਾ ਹੈ ਯਾ ਮੈਂਟਲ ਹੈਲਥ ਲਈ ਵੀ ਬਹੁਤ ਅੱਛਾ ਆ ਇਹਨੂੰ ਕਾਫੀ ਅਪਰੀਸ਼ੀਏਟ ਕਰ ਰਿਹਾ ਹੈ ਸਾਡੇ ਐਮਐਲਏ ਵੀ ਸਭ ਕਰ ਰਿਹਾ ਹੈ ਬੋਲ ਰੈਂਕਿੰਗ ਚੈਂਪੀਅਨਸ਼ਿਪ ਬਣ ਚੁੱਕੀ ਆ ਹੁਣ ਤਾਂ ਇਹ ਹਾਂਜੀ